ਹੈਲੋ।
ਹੈਲੋ।
ਸਤਿ ਸ੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਪੁੱਤ, ਜਿੰਦਾ ਰਹਿ। ਕੀ ਹਾਲ ਈ?
ਓ ਭੂਆ, ਹਾਲ ਨੂੰ ਤੇ ਮਾਰ ਗੋਲੀ ਤੂੰ, ਤੇ ਮੈਨੂੰ ਦੱਸ ਪਹਿਲੋਂ ਵੀ ਫੁੱਫੜ ਨੂੰ ਕਿੱਥੇ ਘਲਾਇਆ ਈ?
ਫੁੱਫੜ ਤੇਰਾ ਗਿਆ ਵਾ ਪੁੱਤ ਬੰਕ, ਪੈਨਸਲ ਕਢਾਉਣ ਵਾਸਤੇ।
ਪੈਨਸਲ ਲੈਣ ਗਿਆ?
ਹਾਂ।
ਨਿਕਲੀ ਨਹੀਂ ਹਲੇ?
ਵਿਚਾਰਾ ਕਿੱਦਣ ਦਾ ਖੱਜਲ ਹੋਣ ਡਿਆ, ਹਫਤਾ ਹੋ ਗਿਆ ਈ ਉਹਨੂੰ।
ਹਾਂ।
ਵਿਚਾਰਾ ਜਿਉਂ ਸਵੇਰ ਦਾ ਜਾਂਦਾ ਈ ਨਾ ਤੇ ਲਾਈਨ 'ਚ ਲੱਗ ਕੇ ਥੱਕ ਟੁੱਟ ਕੇ 1 ਵਜਦਿਆਂ ਨੂੰ ਘਰ ਆ ਜਾਂਦਾ।
ਤੜਕੇ ਹੀ ਚੱਲ ਜਾਂਦਾ ਹੈ?
ਹਾਂ।
ਠੀਕ ਆ।
ਰਸ਼ ਬੜਾ ਆਂਦਾ ਉੱਥੇ, ਰਸ਼ ਬੜਾ ਵਾ, ਮਿਲੀ ਨਹੀਂ ਨਾ।
ਅੱਛਾ ਅੱਛਾ, ਰਸ਼ ਬੜਾ।
ਹਫਤਾ ਹੋ ਗਿਆ ਈ ਪੁੱਤ। ਹਾਂ।
ਆਹੋ, ਤੈਨੂੰ ਦੱਸਦਾ ਵਾਂ ਕਿਹੜਾ ਰਸ਼ ਵੇਖਣ ਜਾਂਦਾ ਏ ਤੜਕੇ 9 ਵਜੇ। ਮੈਂ ਤੈਨੂੰ ਦੱਸਦਾ ਵਾਂ ਗੱਲ ਕੀ ਹੋਈ। ਇਹਦੀ ਪੈਨਸਲ ਆਈ ਨਾ, ਤੇ ਉਹ ਪੈਨਸਲ ਦੇ ਤੂੰ ਸੂਟ ਬਣਾ ਕੇ ਪਾਈ ਤੇ ਨਾਲੇ ਸੌਦਾ ਸਟਾਇਓ।
ਕਿਉਂ?
ਜਿਹੜੀ ਗੱਲ ਇਹਨੇ ਕੀਤੀ ਆ।
ਕੀ ਹੋਇਆ ਵਾ?
ਇਹ ਪੈਨਸਲ ਪੁੰਸਲ ਨਹੀਂ ਕਢਾਉਣ ਜਾਂਦਾ ਕਿਤੇ, ਤੇ ਉੱਥੇ ਜਿਹੜਾ ਤੁਹਾਡੇ ਅੱਡੇ ਤੇ ਉੱਥੇ ਜਿਹੜੇ ਮੋੜ ਤੇ ਜਨਾਨਾ ਕਲੀਨਿਕ ਨਹੀਂ ਆ, ਦਵਾਈਆਂ ਵਾਲਾ, ਉਹਦਾ ਬੱਲ ਕਲੀਨਿਕ ਆਂਦੇ ਉਹਨੂੰ।
ਆਹੋ ਆਹੋ।
ਤੇ ਉੱਥੇ ਖਲੋ ਕੇ ਨਾ ਸਾਹਮਣੇ ਕਲੀਨਿਕ ਤੇ, ਤੇ ਕਿਤੇ ਉਹ
ਹਾਂ।
ਜਨਾਨੀਆਂ ਆਉਂਦੀਆਂ ਜਾਂਦੀਆਂ ਵੇਂਹਦਾ ਸੀ, ਘੂਰਦਾ ਸੀ ਉਹਨਾਂ ਨੂੰ।
ਤੁਹਾਡੇ ਰੱਖੇ ਜਾਣ।
ਤੇ ਉਹ ਕਿਤੇ ਉਹ ਜਿਹੜੀ ਮੈਡਮ ਲੱਗੀ ਉੱਥੇ, ਤੇ ਉਹ ਤੈਨੂੰ ਪਤਾ ਬੜੀ ਕੱਬੀ ਆ, ਉਹ ਕਿਤੇ ਅੰਦਰੋਂ ਕੈਮਰਿਆਂ ਥਾਣੀ ਵੇਂਹਦੀ ਰਹੀ ਵੀ ਇਹ ਭਾਊ ਰੋਜ਼ ਆਉਂਦਾ ਤੇ ਕਲੀਨਿਕ ਦੇ ਸਾਹਮਣੇ ਖਲੋ ਜਾਂਦਾ ਤੇ ਆਉਂਦੀ ਜਾਂਦੀ ਜਨਾਨੀ ਨੂੰ ਬਹੁਤ ਜ਼ਿਆਦਾ ਘੂਰਦਾ ਆ।
ਅੱਛਾ।
ਉਹਨੇ ਗੱਲ ਕੀ ਰੱਖੀ ਨੋਟ। ਉਹਨੇ ਫੇਰ ਜਿੱਦਣ ਇਹ ਅੱਜ ਗਿਆ ਵਾ ਉੱਥੇ 9 ਵਜੇ, ਤੇ ਉੱਥੇ ਉਹਨੇ ਸਰਪੰਚ ਨੂੰ ਪਹਿਲਾਂ ਸੱਦਿਆ ਤੇ ਇਹਨੂੰ ਬਹਾ ਲਿਆ ਉੱਥੇ ਪਰੇ 'ਚ। ਤੇ ਉਹ ਕੁਦਰਤੀ ਮੈਂ ਉੱਧਰੋਂ ਲੰਘਣ ਡਿਆ ਤੇ ਮੈਂ ਕਿਹਾ ਵੇਖਾਂ ਫੁੱਫੜ ਨੂੰ ਘੇਰਿਆ, ਇਹ ਕੀ ਗੱਲ ਆ? ਤੇ ਉਹ ਮੈਂ ਬੈਠਾ ਵਿੱਚ ਤੇ ਉੱਥੇ ਆ ਕਹਿੰਦੇ ਵੀ ਆਹ ਗੱਲ ਹੋਈ ਐ, ਇਹਦੇ ਹਫਤਾ ਹੋ ਗਿਆ ਇਦਾਂ ਕਰਨ ਡਿਆ, ਫਿਰ ਰੋਜ਼ ਆਣ ਕੇ ਕਲੀਨਿਕ ਤੇ ਅਗਾੜੀ ਖਲੋ ਜਾਂਦਾ।
ਮੈਂ ਵੇਹਨੀ ਹਾਂ ਵੀ ਇਹ ਬੰਕ ਜਾਣ ਦੇ ਲੱਛਣ ਨਹੀਂ ਹੈਗੇ ਇਹਦੇ।
ਉਹ ਕਹਿੰਦੇ ਜੀ ਹਫਤਾ ਹੋ ਗਿਆ ਜੀ, ਆਹ ਗੱਲਬਾਤ ਬਣ ਡਈ ਆ, ਰੋਜ਼ ਕਲੀਨਿਕ ਦੇ ਸਾਹਮਣੇ ਆਣ ਕੇ ਖਲੋ ਜਾਂਦਾ ਵਾ ਤੇ ਜਨਾਨੀਆਂ ਨੂੰ ਆਉਂਦਾ ਜਾਂਦਾ ਘੂਰਦਾ ਵੇਂਹਦਾ ਆ। ਉਹ ਜਾਂ ਤੇ ਫੁੱਫੜ ਯਾਰ ਚੁੱਪ ਕਰ ਜਾਂਦਾ, ਚੁੱਪ ਕਰਕੇ ਮਾਫੀ ਮੰਗ ਲੈਂਦਾ ਵੀ ਗਲਤੀ ਹੋ ਗਈ ਤੇ ਗੱਲ ਗਾਂਹ ਜਾਂਦੀ। ਉੱਥੇ ਹੋਰ ਸਿਆਪਾ ਚੰਦ ਨਵਾਂ ਹੀ ਚਾੜ੍ਹ ਕੇ ਬਹਿ ਗਿਆ।
ਕਿਉਂ?
ਜਾਂ ਤੇ ਕਹਿਣ ਦਾ ਮਾਫੀ, ਗਲਤੀ ਹੋ ਗਈ, ਮਾਫੀ ਦੇ ਦਿਓ। ਉੱਥੇ ਤੇ ਮਾਫੀ ਮੰਗਣ ਦੇ ਥਾਂ ਤੇ ਉੱਥੇ ਹੋਰ ਹੀ ਗੱਲ ਕਰਤੀ ਇਹਨੇ। ਆਂਦਾ, ਮੈਡਮ ਜੀ ਦੇਖੋ, ਮੇਰਾ ਥੋੜ੍ਹੀ ਕੋਈ ਕਸੂਰ ਹੈ ਵੀ ਮੈਂ ਤੁਹਾਡੀ ਕਲੀਨਿਕ ਦੇ ਸਾਹਮਣੇ ਖਲੋ ਕੇ ਤੇ ਘੂਰਦਾ ਆ। ਉਹ ਆਂਦਾ, ਤੁਸੀਂ ਆਪੇ ਤੇ ਬੋਰਡ ਲਿਖ ਕੇ ਲਾਇਆ ਵਾ। ਤੇ ਫਿਰ ਉਹ ਮੈਡਮ ਆਂਦੀ ਵੀ ਕੀ ਬੋਰਡ ਲਿਖ ਕੇ ਲਾਇਆ? ਤੇ ਫੁੱਫੜ ਗਾੜੀਓਂ ਪਤਾ ਕੀ ਆਂਦਾ? ਆਂਦਾ, ਮੈਡਮ ਜੀ ਤੁਸੀਂ ਆਪੇ ਤੇ ਬੋਰਡ ਲਿਖ ਕੇ ਲਾਇਆ ਕਲੀਨਿਕ ਦੇ ਬਾਹਰ ਵੀ ਜਨਾਨੀਆਂ ਨੂੰ ਵੇਖਣ ਦਾ ਸਮਾਂ 9 ਤੋਂ 12 ਹੈ।
ਹਾਂ।
ਤੇ ਉਹਦਾ ਬਚਾਅ ਬਚੂ ਹੋ ਜਾਣਾ ਸੀ ਤੇ ਉਹ ਫਿਰ ਮੈਡਮ ਹੋ ਗਈ ਗੁੱਸੇ ਬੜਾ, ਕੱਬੀ ਬੜੀ ਤੈਨੂੰ ਪਤਾ। ਤੇ ਉਹ ਫਿਰ ਚੰਗਾ ਰੌਲਾ ਪਾ ਆਂਦਾ, ਆਂਦੀ ਕੋਈ ਨਹੀਂ ਭਾਈ ਸਾਹਿਬ, ਔਰਤਾਂ ਨੂੰ ਵੇਖਣ ਦਾ ਸਮਾਂ ਜਿਹੜਾ ਉਹ 9 ਤੋਂ 12 ਵਾ ਨਾ, ਤੇ ਤੁਹਾਨੂੰ ਵੇਖੂ ਹੁਣ ਪੁਲਿਸ ਦਾ ਪਟਾ ਹੀ। ਤੇ ਉਦਾਂ ਤੇ ਉਹ ਪਰੇ ਦੀ ਜਾਨ ਛੁੱਟ ਛੁੱਟ ਜਾਣੀ ਸੀ ਉਹਦੀ। ਤੇ ਹੁਣ ਫਿਰ ਉਹ ਪੁਲਿਸ ਲੈ ਗਈ ਚੱਕ ਕੇ ਉਹਨੂੰ, ਤੇ ਉੱਥੇ ਪੈਨਸਲ ਚੰਗੀ ਉਹਦੀ ਕਢਾਉਣ ਡਈ ਊ।
ਆਹਾਂ।
ਤੇ ਜਿੰਨੀ ਕੁ ਤੁਹਾਡੀ ਯਾਰ ਕੀ ਮੇਰੇ ਹਿਸਾਬ ਨਾਲ ਪੈਨਸਲ ਆਈ ਆ ਨਾ, ਓਨੀ ਕੁ ਤੇ ਉਹਨੂੰ ਇੱਧਰ ਭੱਜ ਦੌੜ ਜੀ ਤੁਹਾਡੀ ਮਤਲਬ ਹਿਸਾਬ ਨਾਲ ਲੰਘ ਲੁੰਘ ਜਾਣੀ ਹੁਣ। ਕੀ ਕਰਨਾ ਦੱਸ ਤੂੰ ਮੈਨੂੰ?
ਉਹ ਨਾ ਪੁੱਤ, ਸ਼ੱਕ ਮੈਨੂੰ ਤੇ ਹੈਗਾ ਸੀ। ਇਹ ਉੱਠ ਕੇ ਨਾ ਸਵਖਤੇ ਹੀ ਨਹਾ ਧੋ ਕੇ, ਪਹਿਨ ਪੱਚਰ ਕੇ, ਸਵਖਤੇ ਦਾੜ੍ਹੀ ਮੁੱਛਾਂ ਐ ਸਵਾਰ ਕੇ, ਫਿਸਕੋ ਲਾ ਕੇ, ਹੈਂ, ਤੇ ਨਵੀਂ ਜਾਕਟ ਪਾ ਕੇ ਤੇ ਬੂਟ ਨਿਆਣਿਆਂ ਨੇ ਘਲਾਏ ਬਾਹਰੋਂ, ਉਹ ਪਾ ਕੇ ਨਾ ਐ ਟੈਨਸ਼ਨ ਹੋ ਕੇ ਤੇ ਐ 9 ਵਜਦਿਆਂ ਨੂੰ ਪੂਰਾ ਟਿੱਚ ਬੰਕ ਦੇ ਗੇਟ ਅੱਗੇ ਜਾ ਕੇ ਖਲੋ ਜਾਂਦਾ।
ਬੈਂਕ ਦੇ ਗੇਟ ਗਾੜੀ ਨਹੀਂ ਸੀ ਖਲੋਂਦਾ, ਉਹ ਕਲੀਨਿਕ ਦੇ ਗੇਟ ਗਾੜੀ ਖਲੋਂਦਾ ਸੀ। ਟੈਨਸ਼ਨ ਹੋ ਕੇ ਤੇ ਜਾਂਦਾ ਸੀ, ਹੁਣ ਟੈਨਸ਼ਨ ਤੇ ਸਾਨੂੰ ਦੇਣ ਡਿਆ ਨਾ, ਆਪ ਚਵਾ ਕੇ ਤੇ ਸਾਰੇ ਬਾਹਰ ਆ।
ਮੈਂ ਵੇਹਨੀ ਹਾਂ ਵੀ ਇਹ ਬੰਕ ਜਾਣ ਦੇ ਲੱਛਣ ਨਹੀਂ ਹੈਗੇ।
ਜੇ ਤੂੰ ਵੇਹਨੀ ਹੈ ਭੂਆ ਤੇ ਤੂੰ ਡੱਕ ਲੈਂਦੀ ਓ।
ਹਾਂ।
ਤੈਨੂੰ ਤਾਂ ਮੈਂ ਅੱਗੇ ਵੀ ਇੱਕ ਦਿਨ ਫੋਨ ਕੀਤਾ ਵੀ ਹਾਲ ਗੇਟੋਂ ਆ ਫਲਾਣੀ ਕਿਤਾਬ ਖਰੀਦਦਾ ਫਿਰਦਾ ਈ। ਤੇ ਚਲੋ ਜੀ ਹੁਣ ਅਸੀਂ ਫੜੇ ਗਏ ਨਾ ਸਿਆਪੇ ਨੂੰ, ਹੁਣ ਕੀ ਕਰੀਏ ਦੱਸ ਮੈਨੂੰ।
ਚੱਲ ਪੁੱਤ ਮੇਰੀ ਗੱਲ ਸੁਣ, ਹੁਣ ਨਿਆਣੇ ਤੇ ਬਾਹਰ ਆ, ਹੈਂ, ਤੇ ਤੁਹੀਓ ਆਸਰਾ ਮੇਰਾ, ਹੈਂ, ਭੂਆ ਦਾ ਤੁਹੀਓ ਆਸਰਾ ਪੁੱਤ।
ਤੇ ਉਦੋਂ ਦੀ ਤੂੰ ਗੱਲਬਾਤ ਕੋਈ ਨਹੀਂ ਕੀਤੀ ਹੋਣੀ ਉਹਦੇ ਨਾਲ, ਤੇ ਅੱਜ ਫੇਰ ਨਵਾਂ ਤੈਨੂੰ ਪਤਾ ਹੀ ਚੰਦ ਚੜ ਗਿਆ ਹੀ ਫੇਰ ਅੱਜ।
ਇਹਨੇ ਨਖਾਫਣੇ ਨੇ ਜਿਹੜੀ ਕਰਤੂਤ ਕਰਨੀ ਸੀ ਉਹ ਤੇ ਇਹਨੇ ਕਰਤੀ। ਇਹਨੂੰ ਨਾ ਪੁੱਤ ਛਡਾ ਲਿਆਓ ਪੁਲਿਸ ਕੋਲੋਂ।
ਓਏ ਇਹਨੂੰ ਛਡਾ ਕੇ ਕਿੱਦਾਂ ਲੈ ਕੇ ਆਈਏ ਸਰਪੰਚ ਨਾਲ ਤੁਸੀਂ ਆਪ ਵਿਗਾੜੀ ਪਹਿਲੋਂ। ਹੁੰਦਾ ਪਹਿਲੋਂ ਤੜਿਆ ਫਿਰਦਾ ਆ, ਮੈਂ ਯਾਰ ਕੀ ਸਰਪੰਚੀ ਲੜਨੀ, ਲੜ ਲਾ ਸਰਪੰਚੀ ਆ, ਕਰਤੂਤਾਂ ਸਰਪੰਚੀ ਲੜਨ ਵਾਲੀਆਂ ਹੀ ਦੱਸ ਇਹਦੀਆਂ ਮੈਨੂੰ।
ਇਹਦੀ ਪੈਨਸਲ ਮੈਂ ਲਾਉਣੀ ਹੁਣ ਤੇਰੀ ਘਰ।
ਤੇ ਜਿੰਨੀ ਕੁ ਤੁਹਾਡੀ ਯਾਰ ਕੀ ਮੇਰੇ ਹਿਸਾਬ ਨਾਲ ਪੈਨਸਲ ਆਈ ਆ ਨਾ, ਓਨੀ ਕੁ ਤੇ ਉਹਨੂੰ ਇੱਧਰ ਭੱਜ ਦੌੜ ਜੀ ਤੁਹਾਡੀ ਮਤਲਬ ਹਿਸਾਬ ਨਾਲ ਲੰਘ ਲੁੰਘ ਜਾਣੀ ਹੁਣ। ਕੀ ਕਰਨਾ ਦੱਸ ਤੂੰ ਮੈਨੂੰ?
ਇਹਨੂੰ ਲੈ ਆਓ ਪੁੱਤ ਕਿਤੇ ਹੱਥ ਪੱਲਾ ਜੋੜ ਕੇ ਨਾ ਪੁਲਿਸ ਗਾੜੀ।
ਚਲ ਠੀਕ ਆ ਭੂਆ, ਚੰਗਾ ਫਿਰ ਤੇਰੇ ਮੂੰਹ ਨੂੰ ਸਾਨੂੰ ਜਾਣਾ ਪੈਣਾ ਪਿੱਛੇ। ਹੁਣ ਮੈਂ ਖੜ ਕੱਢਦਾ ਕਿਸੇ ਦੇ ਤਰਲੇ, ਇਹਨੂੰ ਛਡਾ ਛੱਡ ਛਡਾ ਕੇ ਲਿਆਉਣੇ ਆ ਉੱਥੋਂ ਤੇ ਆਣ ਕੇ ਸਮਝਾਏ ਸਮਝੂਏ ਇਹਨੂੰ ਵੀ ਆ ਛੱਡ ਦੇ ਖਹਿੜਾ ਹੁਣ ਤੂੰ।
ਆਹ।
ਆ ਫਿਸਕੋ ਫੁਸਕੋ ਜੀ ਦਾ ਬੰਦਾ ਬਣ।
ਇਹਨੂੰ ਤੇ ਮੈਂ ਆਪਣਾ ਕੇਨੀ ਲਿਆ ਕੇ ਦੇਣੀ ਫਿਸਕੋ ਦੀ ਚੰਗੀ ਤਰ੍ਹਾਂ।
ਲਿਆ ਕੇ ਦੇ ਕੈਨੀ ਇਹਨੂੰ ਕਿ ਮੈਂ ਪੀਪਾ ਲਿਆ ਕੇ ਦੇ ਫਿਸਕੋ ਦਾ। ਹਾਂ, ਨਾਲੇ ਆ ਰੰਗ ਦਾ, ਰੰਗ ਬੜਾ ਲਾਉਂਦਾ ਇਹ ਵੀ ਕਿਤੇ ਧੌਲਾ ਦਿਖ ਜਾਏ ਚਿੱਟਾ ਕਿਤੇ।
ਹੁਣ ਮੈਂ ਕੀ ਤੈਨੂੰ।
ਚੱਲ ਠੀਕ ਆ।
ਜਾ ਮੇਰਾ ਪੁੱਤ।
ਚੰਗਾ ਫਿਰ।
ਹਾਂ।
ਸਤਿ ਸ੍ਰੀ ਅਕਾਲ।
ਚੰਗਾ।